ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ
ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆਪਣਾ ਚੈਨਲ Rana Sandhu yaar punjabi ਆਪਣਾ ਚੈਨਲ ਆ। ਜਿਵੇਂ ਤੁਹਾਨੂੰ ਪਤਾ ਹੀ ਆਪਾਂ ਵੱਖ-ਵੱਖ ਚੈਨਲ ਟੌਪਿਕ ਵਿਸ਼ੇ ਮੁੱਦੇ ਬਾਰੇ ਗੱਲਬਾਤ
ਚਰਚਾ ਕਰਦੇ ਰਹਿੰਦੇ ਆ। ਅੱਜ ਆਪਣਾ
ਮੁੱਦਾ ਵੀ ਲੋਕੀ ਆਤਮ ਸੁਸਾਈਡ ਬਾਰੇ ਬੋਲਦਾ ਆਪਾਂ। ਸੁਸਾਈਡ ਵੀ ਜੀ ਕਿਉਂ ਕਰਦੇ? ਕਈ ਮਜਬੂਰੀ ਨੂੰ ਕਰਦੇ,
ਕਈ ਹੁਣ ਵੇਖੋ, ਕਈ ਲਵ ਮੈਰਿਜ ਜਦੋਂ ਆਸ਼ਕੀ 'ਚ ਜਿੱਦਾਂ ਕੋਈ ਪੁਲ ਤੋਂ ਛਾਲ ਮਾਰ ਦਿੰਦਾ, ਕੋਈ
ਕੁੜੀ ਧੋਖਾ ਦੇ ਜਾਂਦੀ, ਮੁੰਡਾ ਧੋਖਾ
ਦੇ ਜਾਂਦਾ। ਸੁਸਾਈਡ ਕਰਨ ਦੇ ਬੜੇ ਤਰੀਕੇ, ਕਈ ਪੜ੍ਹਾਈ 'ਚ ਨੰਬਰ 1-2% ਤੋਂ ਵੀ ਸੁਸਾਈਡ ਕਰ ਲੈਂਦੇ, ਹੋਸਟਲਾਂ 'ਚ ਫਾਂਸੀ ਦਾ ਫੰਦਾ ਲਾ
ਲੈਂਦੇ ਆ ਹਨਾ। ਕਈ ਕਿਸਾਨ ਵੀਰ ਮੇਰੇ
1 ਕਿੱਲੇ, 2 ਕਿੱਲੇ, 4 ਕਿੱਲੇ ਆ, ਜੇ ਕੋਈ ਕਰਜ਼ਾ 10 ਲੱਖ 12 ਲੱਖ ਦਾ
ਕਰਜ਼ਾ ਹੁੰਦਾ, ਉਹ ਸੁਸਾਈਡ ਕਰ ਲੈਂਦੇ ਆ। ਚਲੋ ਇੱਕ ਬੰਦਾ
ਤਾਂ ਚੱਲ ਜਾਂਦਾ, ਬਾਕੀ ਜਿਹੜੇ ਪਿਛਲਾ ਪਰਿਵਾਰ ਨੂੰ ਉਹ ਕਿਹਦੇ ਆਸਰੇ ਜੀਊਗਾ? ਉਹ ਉਹਦੇ ਬੰਦੇ ਆਸਰੇ ਜੀਵ ਜਿਹੜਾ ਬੰਦਾ ਮਰ ਜਾਂਦਾ। ਯਾਰ ਸੁਸਾਈਡ ਕਰਨਾ ਕੋਈ ਮਸਲੇ
ਦਾ ਹੱਲ ਨਹੀਂ ਆ। ਕਰਜ਼ਾ ਤਾਂ ਫਿਰ ਬੈਂਕ ਵਾਲੇ ਲੈਣੇ ਲੈਂਦੇ ਲੈਂਦੇ, ਉਹ ਫਿਰ
ਜ਼ਮੀਨ ਦੀ ਕੁਕਰੀ ਕਰ ਲੈਂਦੇ ਆ ਜਾਂ ਕੋਈ ਘਰ ਲੈਂਦੇ, ਘਰ ਜਾਂ ਘਰ
ਜ਼ਬਤ ਕਰ ਲੈਣਗੇ।
ਸੁਸਾਈਡ ਕਰਨਾ, ਆਤਮ ਹੱਤਿਆ ਜਿਹੜੀਆਂ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਵੀਰ। ਵੇਖੋ, ਪਹਿਲਾਂ ਤਾਂ ਹੁੰਦੀ ਪ੍ਰੇਮ ਆਸ਼ਕੀ 'ਚ ਸੁਸਾਈਡ ਕਰ ਲੈਣਾ ਵੀ ਕੁੜੀ ਮੁੰਡਾ ਕੁੜੀ ਨੂੰ ਭੁੱਲ ਗਿਆ, ਉਹ ਆਸ਼ਕੀ ਅੱਜ
ਮੁੰਡੇ ਨੂੰ ਭੁੱਲ ਗਈ, ਕੰਮ ਦੂਰ ਹੋ ਗਿਆ। ਹੁਣ
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਛੋਟੇ ਬੱਚੇ ਵੇਖੋ, ਜੇ ਵੀਡੀਓ ਗੇਮ ਖੇਡਦੇ ਆ, ਜੇ ਡੈਡੀ ਮੰਮੀ ਡੈਡੀ ਫੋਨ ਨਹੀਂ ਦਿੰਦੇ ਤਾਂ
ਜ਼ਹਿਰ ਖਾ ਲੈਂਦੇ ਆ ਜਾਂ ਕੋਈ ਅੱਜ ਟੀਕੇ ਲਾਉਣਾ, ਇਹ ਚਲੋ ਵੱਖਰੀ ਗੱਲ
ਨਸ਼ਾ, ਜਿਹੜਾ ਨਸ਼ੇ ਬਾਰੇ ਟੌਪਿਕ ਆਪਾਂ ਵੱਖਰਾ ਕਰਾਂਗੇ। ਸੁਸਾਈਡ ਕਰਨ ਦੇ ਅੱਜ ਕੱਲ੍ਹ ਤਰੀਕੇ ਬੜੇ ਆ ਗਏ ਆ ਵੀ ਕੋਈ ਗੱਡੀ ਥੱਲੇ ਆ ਜਾਂਦਾ, ਕੋਈ ਟ੍ਰੇਨ ਥੱਲੇ ਆ ਜਾਂਦਾ, ਕੋਈ ਪੁਲ ਤੋਂ ਛਾਲ ਮਾਰ ਦਿੰਦਾ,
ਕੋਈ ਭਾਖੜਾ ਡੈਮ ਛਾਲ ਮਾਰ ਦਿੰਦਾ। ਯਾਰ ਸੁਸਾਈਡ ਕਿਉਂ ਕਰਦੇ?
ਜ਼ਿੰਦਗੀ ਇੱਕ ਵਾਰੀ ਮਿਲੀ ਆ, ਹੱਸ ਖੇਡ ਕੇ ਇੰਜੋਏ ਐਂਟਰਟੇਨਮੈਂਟ ਕਰੋ, 4 ਦਿਨ ਘੱਟ
ਜੀ ਲੋ, ਜੀ ਲੋ ਐ ਮਟਕ ਦੇ ਨਾਲ ਪੂਰਾ ਵਧੀਆ ਜੀ। ਕਿਉਂ ਕਰਨਾ ਜੋ ਮਾਲਕ ਨੇ ਵੇਖੋ ਪੱਥਰਾਂ 'ਚ, ਰੱਬ ਪੱਥਰਾਂ 'ਚ ਕੀੜਿਆਂ ਨੂੰ ਦੇ ਦਿੰਦਾ ਖਾਣ ਪੀਣ ਨੂੰ। ਜੇ ਮਾਲਕ ਨੇ ਭੇਜਿਆ ਨਾ, ਰੱਬ ਨੇ ਸਾਰਾ ਕੁਝ ਦਊ। ਰਕਸ਼ੇ ਵਾਲੇ ਖੁਸ਼ੀ ਨਾ
ਰੁਪਈਏ 10 ਭਾਵੇਂ 100 ਕਮਾ
ਹੁਣ ਆਨੰਦ ਲੈਂਦੇ ਰਾਤ ਨੂੰ। ਵੇਖੋ ਜਿੱਥੋਂ 100
100 ਕਿੱਲਾ 150 ਕਿਲੋ ਨੂੰ ਵੀ ਰਾਤ ਨੂੰ ਨੀਂਦ ਆਉਂਦੀ, ਉਹ ਆਂਦਾ ਯਾਰ 50 ਕਿੱਲੇ ਹੋਰ ਬਣ ਜਾਣ, ਗੱਲ ਬਣ ਜਾਣੀ। ਇਸ ਕਰਕੇ ਆਨੰਦ ਲਓ,
ਦੋ ਟਾਈਮ ਰੋਟੀ ਖਾਣੀ ਆ, ਵਧੀਆ ਖਾਓ। ਅਨੀਤਾ ਅੰਬਾਨੀ, ਟਾਟਾ ਬਿਰਲਾ ਨੇ ਕਿਹੜੇ ਕਿਹੜੇ ਸੋਨੇ ਦੇ ਚਮਚੇ ਸੋਨੇ ਥਾਲੀ
ਖਾਣੀਆਂ ਦੋ ਰੋਟੀਆਂ, ਆਨੰਦ ਲਓ। ਆਪਾਂ ਕਿਹੜਾ ਵੀ ਘਰ
ਸੋਨੇ ਦੇ ਬਣਾ ਲੈਣੇ ਆ। ਇਸ ਕਰਕੇ ਸੁਸਾਈਡ ਕਰੋ, ਕਿਉਂਕਿ ਵੇਖੋ
ਆਤਮ ਹੱਤਿਆ ਨਾ ਜੇ ਕੋਈ ਡਾਕਟਰ ਬਣਦਾ, ਕੋਈ
ਇੰਜੀਨੀਅਰ ਬਣਦਾ, ਕੋਈ ਪੁਲਿਸ ਵਾਲਾ ਬਣਦਾ ਵਾ, ਜੇ ਨੰਬਰ ਘੱਟ ਆ ਗਏ ਜਾਂ ਪੇਪਰ 'ਚੋਂ ਨੰਬਰ ਘੱਟ
ਹੈਗੇ ਤਾਂ ਲੋਕੀ ਆਤਮ ਹੱਤਿਆ ਕਰੀ ਜਾਂਦੇ। ਇਹ ਕੀ ਅੱਜ ਕੱਲ੍ਹ ਕੀ ਟ੍ਰੈਂਡ ਜਿਹਾ ਹੀ ਚੱਲ ਗਿਆ, ਜਿੱਦਾਂ ਫੈਸ਼ਨ ਜਿਹਾ ਹੀ ਚੱਲ ਗਿਆ ਵੀ ਆਤਮ ਹੱਤਿਆ। ਆਤਮ ਹੱਤਿਆ ਨਹੀਂ ਕਰਨੀ ਚਾਹੀਦੀ ਵੀਰ, ਪੜ੍ਹੋ ਲਿਖੋ, ਨਾਂ ਰੋਸ਼ਨ ਕਰੋ ਮਾਪਿਆਂ
ਦਾ। ਲੋਕੀ ਬਾਹਰ ਨੂੰ ਜਾਈ ਜਾਂਦੇ ਆ, ਡਾਕਟਰ ਦਾ ਬੱਚਾ ਡਾਕਟਰ
ਬਣੀ ਜਾਂਦਾ, ਵਕੀਲ ਦਾ ਬੱਚਾ ਵਕੀਲ। ਜੇ ਨਹੀਂ ਪੜ੍ਹਿਆ ਜਾਂਦਾ ਸਕਿੱਲ ਸਿੱਖ ਲਓ। ਆਹ ਵੀਰ ਮੇਰਾ ਸਕਿੱਲ ਸਿੱਖਣ ਡਿਆ ਵਾ, ਟਾਟਾ ਮੋਟਰ ਕੈਰੀ ਦਾ ਕੰਮ ਸਿੱਖਣ ਡਿਆ ਏ, ਏਸੀ ਰਿਪੇਅਰ ਸਾਰਾ ਕੁਝ ਇਹ ਕਰ ਲੈਂਦਾ, A to Z ਕੰਮ ਕਰ।
ਕੂਲਿੰਗ ਰਿਪੇਅਰ ਸਾਰਾ
ਸਕਿੱਲ ਸਿੱਖੋ ਵੀਰ, ਅੱਜ ਦੇ ਜ਼ਮਾਨੇ ਸਕਿੱਲ ਹੁਨਰ ਦਾ ਬੰਦਾ ਕਰੋੜਪਤੀ ਜੋ।
ਸਕਿੱਲ ਸਿੱਖਣੀ ਚਾਹੀਦੀ ਹੈ।
ਹਾਂਜੀ, ਵੈਲਡਿੰਗ ਹੋ ਗਿਆ, ਪਲੰਬਰ ਹੋ ਗਿਆ, ਇਲੈਕਟ੍ਰੀਸ਼ਨ ਹੋ ਗਿਆ, ਇਹੋ ਜਿਹਾ ਸਿੱਖੋ, ਕਿਉਂਕਿ ਬਾਹਰ ਇੰਟਰਨੈਸ਼ਨਲ ਬਾਹਰ ਕੰਟਰੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਕਿੱਲ ਜੋ। ਹੁਣ ਵੇਖੋ ਉਧਰ ਘਰ ਪੈਂਦੇ ਆ, ਆਪਣੇ ਲੱਕੜ ਦੇ ਘਰ ਬਣਦੇ ਉਹਦੇ ਇੰਗਲੈਂਡ 'ਚ, ਯੂਕੇ 'ਚ। ਜੇ ਇੱਧਰ ਸਕਿੱਲ ਹੋਊਗੀ ਤੇ ਨਹੀਂ ਤੇ ਲੇਬਰ ਤੇ ਜਾਣਾ ਪੈਣਾ ਆਪਾਂ ਨੂੰ ਬਾਟੇ 'ਚ, ਬਾਟੇ ਦੇ ਆਪਾਂ ਨੂੰ ਪਾਉਂਡ ਯੂਰੋ
ਘੱਟ ਮਿਲਣੇ ਆ। ਇਸ ਕਰਕੇ ਸਕਿੱਲ ਤੇ ਡਿਪੈਂਡ। ਹੁਣ ਮੈਂ ਮਤਲਬ ਪੜ੍ਹਨ ਡਿਆ, ਉਹ ਬੰਦੇ ਨੇ ਆਪਣੇ ਬੈੱਡ ਤੇ ਮੈਡਲ ਖਿਲਾਰੇ ਆ, ਡਿਗਰੀਆਂ ਖਿਲਾਰੀਆਂ, ਤੇ ਉਹ ਆਂਹਦਾ ਮੈਨੂੰ 10-12 ਹਜ਼ਾਰ ਤੇ ਪੀਅਨ ਦੀਆਂ ਨੌਕਰੀ ਜਦੋਂ ਨਿਕਲਦੀ ਨਾ,
ਤੈਨੂੰ 10, 15, 20
ਹਜ਼ਾਰ 20,000 ਬੱਚਾ ਜਾਂਦਾ ਵਾ ਪੀਅਨ ਦੀ, ਭਾਵੇਂ 10 ਪੋਸਟਾਂ ਭਾਵੇਂ 12 ਪੋਸਟਾਂ। ਪੀਅਨ ਦਾ
ਮਤਲਬ ਹੁੰਦਾ ਚਾਹ ਪਾਣੀ ਪਾਉਣਾ, ਜਿੱਦਾਂ ਬੈਂਕ 'ਚ ਹੋ ਗਿਆ, ਰੇਲਵੇ 'ਚ ਹੋ ਗਿਆ, ਡਾਕਖਾਨੇ 'ਚ। ਦੇਖੋ ਡਿਗਰੀਆਂ ਵਾਲੇ PhD, MSc, BSc ਕਰਕੇ। ਇਸ ਕਰਕੇ ਸਕਿੱਲ ਦਾ ਟਾਈਮ ਆ, ਸਕਿੱਲ ਦਾ ਅੱਜ ਦੇ ਜ਼ਮਾਨੇ 'ਚ ਟ੍ਰੈਂਡ ਆ। ਜਿਹੜਾ ਮਰਜ਼ੀ ਸਕਿੱਲ ਸਿੱਖ ਲਓ, ਭਾਵੇਂ ਲੱਕੜ ਦਾ ਕੰਮ ਸਿੱਖ ਲਓ, ਭਾਵੇਂ ਵੈਲਡਿੰਗ ਸਿੱਖ ਲਓ, ਵੈਲਡਿੰਗ, ਇਲੈਕਟ੍ਰੀਸ਼ਨ, ਪਲੰਬਰ, ਇਹ ਤਿੰਨ ਚਾਰ ਆਪਸ਼ਨਾਂ ਬੈਸਟ ਆ ਜੇ ਵੀਰ ਕਿਸੇ ਨੇ ਕੰਮ ਸਿੱਖਣਾ।
ਆਤਮ ਹੱਤਿਆ ਨਾ ਕਰੋ।
ਬਾਕੀ ਜਿਹੜੇ ਆਤਮ ਹੱਤਿਆ,
ਸੁਸਾਈਡ ਸੂਡ ਇਹ ਅੱਜ ਕੱਲ੍ਹ ਆਸ਼ਕੀ ਉਸ਼ਕੀ ਚੱਲਦਾ ਹੁੰਦਾ ਇਹ ਕੰਮ। ਇਹ ਹੁਣ ਸਾਰੇ ਪਾਸੇ ਕਿਸੇ ਦੇ ਨੰਬਰ ਘੱਟ ਆ ਗਏ, ਕਿਸੇ ਨੇ ਉਹ ਛਾਲ ਮਾਰਤੀ, ਕਿਸੇ ਨੇ ਇਹਦੇ ਮਗਰ ਛਾਲ ਮਾਰਤੀ। ਇਹ
ਹਾਂ ਇਹ ਆ ਵੀਰ
ਵਧੀਆ ਗੱਲ ਕਿ ਡਿਪਰੈਸ਼ਨ ਜੇ
ਟੈਨਸ਼ਨ ਵੀ ਜੀ, ਟੈਨਸ਼ਨ ਤੇ ਵਹਿਮ ਦੀ ਦਵਾਈ ਨਹੀਂ ਜੋ ਹੈਗੀ, ਇਹ ਕਿਤੇ ਨਹੀਂ ਜੋ ਹੈਗੀ।
ਟੈਨਸ਼ਨ ਤੇ ਕਈ ਮਾਰ ਦਿੰਦੇ ਛਾਲ ਕਈ।
ਟੈਨਸ਼ਨ ਕਿਉਂ ਲੈਣੀ ਯਾਰ?
ਕਿਉਂ ਲੈਣੀ ਯਾਰ?
ਆਨੰਦ ਲਓ। ਦੋ ਰੋਟੀਆਂ ਖਾਣੀਆਂ ਸਵੇਰੇ, ਦੋ ਸ਼ਾਮਾਂ ਨੂੰ ਖਾਣੀਆਂ ਹੈ, ਆਨੰਦ ਲਓ। ਕਿਹੜੇ ਕੰਮਾਂ 'ਚ ਪਏ? ਜੇ ਮਾਲਕ ਨੇ ਵੇਖੋ ਹੁਣ ਆਪਾਂ ਦਾਣਾ ਖਿਲਾਰਦੇ ਹਾਂ,
ਪੰਛੀ ਦਾਣੇ ਖਿਲਾਰਦੇ ਘਰੇ, ਇਹ ਥੋੜ੍ਹਾ ਪੱਟੀ
ਇਹ ਥੋੜ੍ਹਾ ਵੀ ਪੱਟੀ ਸ਼ਹਿਰ ਦੇ ਉੱਤੇ ਕਬੂਤਰਾਂ ਨੇ ਕਾਵਾਂ ਨੇ ਆਉਣਾ, ਹੋਰ ਕਿਤੋਂ ਵੀ ਆ ਸਕਦੇ। ਇੱਦਾਂ ਜਿੱਥੇ ਦਾਣਾ ਪਾਣੀ ਆਪਣਾ ਉੱਥੇ ਆਪਾਂ ਨੂੰ ਜਾਣਾ ਪੈਂਦਾ, ਕੋਈ ਬਹਾਨਾ ਬੰਨਾ ਹੁੰਦਾ। ਆ ਵੀਰ ਵੇਖੋ ਕੰਮ ਸਿੱਖਣ ਦਾ ਨਾ ਕਿੱਡਾ ਵਧੀਆ, ਸਾਲ 2 ਸਾਲ ਹਰ ਹੁਣ ਘਰ ਪਾਉਣੇ ਆ ਆਪਾਂ ਇੱਟ ਨਾਲ ਇੱਟ ਜੋੜ ਕੇ 6 ਮਹੀਨੇ ਘੱਟੋ ਘੱਟ ਲੱਗ ਜਾਂਦੇ ਜੇ 2-3 ਮੰਜ਼ਲੀ ਕੋਠੀ ਵੀ ਪਾਉਣੀ ਹੋਵੇ।
ਲੱਗਦਾ ਟਾਈਮ।
ਇਸ ਕਰਕੇ ਬੰਦੇ ਆਂਦੇ ਆ ਵੀ ਸ਼ਾਰਟਕਟ 'ਚ ਅਸੀਂ ਅਮੀਰ ਹੋ ਜਾਈਏ, ਹਨਾ। ਸ਼ਾਰਟਕਟ ਅੱਗੇ ਕਾਹਲੀ ਅੱਗੇ ਟੋਏ, ਤੁਹਾਨੂੰ ਪਤਾ ਕਹਾਵਤਾਂ ਪੁਰਾਣੇ ਬਜ਼ੁਰਗਾਂ ਨੇ ਬਣਾਈਆਂ। ਇਸ ਕਰਕੇ ਬੇਨਤੀ ਆ ਵੀ ਆਤਮ ਹੱਤਿਆ ਤੋਂ ਬਚੋ, ਸੁਸਾਈਡ ਤੋਂ ਬਚੋ, ਡਿਪਰੈਸ਼ਨ ਜਿਹੜਾ ਆਏ ਹੈਂ, ਖੁਸ਼ ਰਹੋ, ਆਨੰਦ ਲਓ, 4 ਦਿਨ ਜ਼ਿੰਦਗੀ ਦੇ, ਕੁਛ ਨਹੀਂ ਹੁੰਦਾ ਯਾਰ।
ਖੁਸ਼ ਰਹੋ, ਖੁਸ਼ ਰਹੋ, ਖੁਸ਼। ਬਸ ਹੁੰਦਾ ਜੀ।
ਲੋਕੀ ਰਕਸ਼ਿਆਂ ਨੇ ਸਗੋਂ ਵਧੀਆ ਜੀਂਦੇ ਜੀਂਦੀ ਜੋ, ਐਵੇਂ ਟੈਨਸ਼ਨ ਨਹੀਂ ਲੈਣੀ, ਮਸਤ ਰਹੋ, ਆਨੰਦ ਲਓ, ਆਪਦਾ ਦੋ ਟਾਈਮ ਰੋਟੀ
ਖਾਓ।
ਫਤਿਹ ਬੁਲਾਓ।
ਵਾਹਿਗੁਰੂ ਖਾਲਸਾ।
ਵਾਹਿਗੁਰੂ।